ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਕੋਲ ਬਾਈ ਜੀ ਗੱਡੀ ਆਈ ਆ, ਬਹੁਤ ਵਧੀਆ ਗੱਡੀ ਆ, Honda City ਜੈਕਸ Z X ਗੱਡੀ ਆ ਬਾਈ। ਗੱਡੀ ਪੈਟਰੋਲ ਤੇ ਆ, ਆਟੋਮੈਟਿਕ ਆ, ਫੁੱਲ ਮੋਡੀਫਾਈਡ ਆ। ਅਲਾਏ ਵੀਲ ਹਜੇ ਹੁਣੇ ਹੀ ਪਵਾਏ ਆ, ਸਨਰੂਫ ਲੱਗਿਆ ਹੋਇਆ ਤੇ ਪੇਂਟ ਓਰੀਜਨਲ ਆ ਗੱਡੀ ਦਾ। ਗੱਡੀ ਦੀ ਸੌ ਪਰਸੈਂਟ ਗਾਰੰਟੀ ਹੋਊਗੀ ਤੇ ਜਿਹੜਾ ਬਾਈ ਗੱਡੀ ਸਾਡੇ ਚੈਨਲ ਦੇ ਥਰੂ ਲਊਗਾ, ਉਹਨੂੰ ਡਿਸਕਾਊਂਟ ਵੀ ਦਵਾਇਆ ਜਾਊਗਾ। ਗੱਡੀ ਓਕੇ ਆ ਬਾਈ, ਆਲ ਓਕੇ।